ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਪੀਏਯੂ ਲੁਧਿਆਣਾ ਵੱਲੋਂ ਨਵੀਂ ਕਿਸਮ ਝੋਨੇ ਦੀ, ਦਰਮਿਆਨੇ ਸਮੇਂ 'ਚ ਪੱਕਣ ਵਾਲੀ, ਪਾਣੀ ਦੀ ਬਚਤ ਕਰਕੇ ਤੇ ਯੂਰੀਆ ਘੱਟ ਘੱਟ ਯੂਰੀਆ ਨਾਲ ਵੱਧ ਝਾੜ ਦੇਣ ਵਾਲੀ ਨਵੀਂ ਕਿਸਮ ਜਿਹੜੀ ਕਿ ਇਸ ਵਾਰ ਦਿੱਤੀ ਗਈ ਹੈ, ਪੀ ਆਰ ਇੱਕ ਸੌ ਬੱਤੀ। ਤੁਸੀਂ ਇਹਦੀ ਖਾਸੀਅਤ ਇੱਕ ਦੇਖੋ ਕਿ ਪੱਚੀ ਪਰਸੈਂਟ ਘੱਟ ਯੂਰੀਆ ਨਾਲ ਵੱਧ ਝਾੜ, ਅਤੇ ਜੇ ਆਪਾਂ ਯੂਰੀਆ ਵੱਧ ਪਾਵਾਂਗੇ ਫਿਰ ਘੱਟ ਝਾੜ। ਪਾਣੀ ਦੀ ਬਚਤ। ਇਹ ਤਕਰੀਬਨ ਤਕਰੀਬਨ ਜਦੋਂ ਆਪਾਂ ਪਨੀਰੀ ਪੱਟ ਕੇ ਖੇਤ 'ਚ ਲਾਤੀ ਤਾਂ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਣੀ ਆ। ਇੱਕ ਸੌ ਗਿਆਰਾਂ ਦਿਨਾਂ 'ਚ ਪੱਕ ਕੇ ਇਹ ਤਿਆਰ ਹੋ ਜਾਣੀ ਆ। ਅਤੇ ਜੇ ਆਪਾਂ ਝਾੜ ਦੀ ਗੱਲ ਕਰੀਏ, ਹੁਣ ਤੱਕ ਦੀਆਂ ਜਿੰਨੀਆਂ ਕਿਸਮਾਂ ਪੀ ਏ ਯੂ ਲੁਧਿਆਣਾ ਵੱਲੋਂ ਦਿੱਤੀਆਂ ਗਈਆਂ ਨੇ, ਪੀ ਆਰ ਇੱਕ ਸੌ ਬਾਈ ਕਿਸਮ ਸੀ, ਇਹਨੂੰ ਕਾਫੀ ਕਿਸਾਨ ਵੀਰਾਂ ਨੇ ਪਸੰਦ ਕੀਤਾ ਸੀਗਾ। ਥੋੜ੍ਹਾ ਜਿਹਾ ਸਮਾਂ ਵੱਧ ਲੈਂਦੀ ਸੀ ਇਹ, ਪਨੀਰੀ ਪੱਟ ਕੇ ਲਾਉਣ ਤੋਂ ਬਾਅਦ ਇੱਕ ਸੌ ਸਤਾਰਾਂ ਅਠਾਰਾਂ ਦਿਨ, ਵੀਹ ਦਿਨ ਤਾਈਂ ਲੈ ਜਾਂਦੀ ਸੀਗੀ। ਪਰ ਇਹਦੇ ਵਿੱਚ ਸਮੱਸਿਆ ਸੀਗੀ ਗਟੋਲੀ ਰੋਗ ਕਾਫੀ ਪੈਂਦਾ ਸੀਗਾ, ਕਿਉਂਕਿ ਹੁਣ ਆਪਣੇ ਯੂਰੀਆ 'ਤੇ ਥੋੜ੍ਹਾ ਜਿਹਾ ਹੱਥ ਵੱਧ 'ਤੇ ਟਿਕਿਆ ਹੁੰਦਾ ਕਿ ਵੱਧ ਯੂਰੀਆ ਪੈ ਜਾਂਦੀ ਹੈ। ਗਟੋਲੀ ਰੋਗ ਇਹਨੂੰ ਕਾਫੀ ਪੈਣ ਲੱਗ ਪਿਆ। ਝਾੜ ਵਾਲੇ ਪੱਖੋਂ ਇਹਦੀ ਕੋਈ ਦਿੱਕਤ ਨਹੀਂ ਸੀਗੀ, ਪਰਾਲ ਥੋੜ੍ਹਾ ਜਿਹਾ ਵੱਧ ਸੀਗਾ। ਪੀ ਆਰ ਇੱਕ ਸੌ ਬਾਈ ਦੀ ਜਿਹੜੀ ਔਸਤ ਝਾੜ ਸੀਗਾ ਸਾਢੇ ਇਕੱਤੀ ਕੁਇੰਟਲ ਸੀ। ਉਦੋਂ ਬਾਅਦ ਪੀ ਆਰ ਇੱਕ ਸੌ ਛੱਬੀ ਆਈ, ਤੀਹ ਕੁਇੰਟਲ ਔਸਤ ਝਾੜ। ਝਾੜ ਆਪਣੇ ਤੁਹਾਨੂੰ ਪਤਾ ਹੈ ਕਿ ਆਪਾਂ ਪੈਂਤੀ ਪੈਂਤੀ ਤਾਈਂ, ਸੈਂਤੀ ਸੈਂਤੀ ਕੁਇੰਟਲ ਤਾਈਂ ਝਾੜ ਲਿਆ। ਔਸਤ ਝਾੜ ਇਹਦਾ ਸਾਢੇ ਇਕੱਤੀ ਕੁਇੰਟਲ ਆ। ਪੀ ਆਰ ਇੱਕ ਸੌ ਅਠਾਈ, ਉਨੱਤੀ, ਤੀਹ ਇਹਨਾਂ ਦਾ ਝਾੜ ਔਸਤ ਤਕਰੀਬਨ ਤਕਰੀਬਨ ਤੀਹ ਕੁਇੰਟਲ ਸੀਗਾ। ਪੀ ਆਰ ਇੱਕ ਸੌ ਅਠਾਈ ਦਾ ਸਾਢੇ ਤੀਹ ਕੁਇੰਟਲ ਸੀ, ਬਾਕੀਆਂ ਦਾ ਪੀ ਆਰ ਇੱਕ ਸੌ ਇਕੱਤੀ ਦਾ ਵੀ ਜਿਹੜਾ ਹੈਗਾ ਇਹਦਾ ਝਾੜ ਸੀਗਾ ਇਕੱਤੀ ਕੁਇੰਟਲ, ਅਤੇ ਇਹਦੇ ਨਾਲੋਂ ਵੀ ਔਸਤ ਝਾੜ ਵੱਧ ਹੈ। It means ਕਿ ਆਪਣੇ ਫੀਲਡ 'ਚ ਬਹੁਤ ਵਧੀਆ ਪਰਫੋਰਮ ਕਰੂਗੀ ਪੀ ਆਰ ਇੱਕ ਸੌ ਬੱਤੀ ਕਿਸਮ। ਥੋੜ੍ਹਾ ਥੋੜ੍ਹਾ ਬੀਜ ਤੁਹਾਨੂੰ ਮੇਲਿਆਂ 'ਤੇ ਮਿਲ ਸਕਦਾ, ਕਿਸਾਨ ਮੇਲੇ ਜਿਹੜੇ ਪੀ ਏ ਯੂ ਲੁਧਿਆਣਾ ਵੱਲੋਂ ਲਾਏ ਜਾ ਰਹੇ ਆ। ਪੰਜ ਚਾਰ ਕਿੱਲੋ ਜੇ ਬੀਜ ਮਿਲਦਾ, ਤੁਸੀਂ ਟਰਾਇਲ ਦੇ ਤੌਰ 'ਤੇ ਇਹਨੂੰ ਵਰਤ ਸਕਦੇ ਆ। ਪ੍ਰਾਈਵੇਟ ਕਿਤੋਂ ਵੀ ਬੀਜ ਲੈਣ ਦੀ ਕੋਸ਼ਿਸ਼ ਕਰਨੀ ਨਹੀਂ ਹੈਗੀ, ਨਾ ਵੀ ਪ੍ਰਾਈਵੇਟ ਕਿਤੇ ਬੀਜ ਦੀ ਅਵੇਲੇਬਿਲਟੀ ਹੈਗੀ ਆ। ਪੀ ਏ ਯੂ ਲੁਧਿਆਣਾ ਤੋਂ ਜੇ ਬੀਜ ਮਿਲਦਾ, ਲਾ ਕੇ ਇਹਨੂੰ ਟਰਾਇਲ ਕਰ ਸਕਦੇ ਆ। ਸਾਵਧਾਨੀ ਇੱਕ ਜ਼ਰੂਰੀ ਇਹਦੇ ਵਿੱਚ ਇਹ ਹੈ ਕਿ ਆਪਾਂ ਜੇ ਫਰਜ਼ ਕਰ ਲਓ ਚਾਰ ਗੱਟੇ ਯੂਰੀਆ ਪਾਉਣੇ, ਚਾਰ ਥੈਲੇ, ਤਾਂ ਤਿੰਨ ਥੈਲੇ ਪਾਉਣੇ ਇਹਨੂੰ। ਪੱਚੀ ਪਰਸੈਂਟ ਯੂਰੀਆ ਘੱਟ ਪਾਉਣੀ ਹੈ। ਜੇ ਯੂਰੀਆ ਵੱਧ ਦਾ ਆਪਾਂ ਲਾਲਚ ਕਰਾਂਗੇ, ਫਿਰ ਇਹਦਾ ਝਾੜ ਆਊਗਾ ਘੱਟ, ਅਤੇ ਜੇ ਆਪਾਂ ਯੂਰੀਆ ਪੱਚੀ ਪਰਸੈਂਟ ਘਟਾਵਾਂਗੇ ਤਾਂ ਝਾੜ ਆਊਗਾ ਵੱਧ। ਇੱਕ ਸੌ ਗਿਆਰਾਂ ਦਿਨਾਂ 'ਚ ਪੱਕਣ ਵਾਲੀ, ਔਸਤ ਝਾੜ ਬਹੁਤ ਵਧੀਆ, ਦਾਣਾ ਇਹਦਾ ਚੌਲ ਬੜਾ ਵਧੀਆ, ਚਿੱਟੇ ਰੰਗ ਦੇ ਲੰਬੇ ਚੌਲ ਆ। ਬੜੀ ਸ਼ਾਨਦਾਰ ਕਿਸਮ ਪੀ ਆਰ ਇੱਕ ਸੌ ਬੱਤੀ, ਹੁਣ ਤੱਕ ਦੀਆਂ ਕਿਸਮਾਂ ਨਾਲੋਂ ਬਹੁਤ ਵਧੀਆ ਸੋਧ ਕੇ ਚੰਗੀ ਕਿਸਮ ਦਿੱਤੀ ਗਈ ਹੈ, ਅਤੇ ਕਿਸਾਨ ਵੀਰ ਆ ਜਿਹੜੇ ਇਹਦਾ ਟਰਾਇਲ ਕਰ ਸਕਦੇ ਆ।
ਜਿੰਨਾ ਕੁ ਤੁਹਾਨੂੰ ਬੀਜ ਮਿਲਦਾ ਇਹਦਾ ਟਰਾਇਲ ਕਰੋ, ਨਾਲੇ ਆਪਣਾ ਬੀਜ ਮਲਟੀਪਲਾਈ ਹੋਊਗਾ, ਨਾਲੇ ਤੁਹਾਨੂੰ ਪਰਫੋਰਮੈਂਸ ਦਾ ਪਤਾ ਲੱਗ ਜੂ ਕਿ ਵੈਰਾਈਟੀ ਕਿਸ ਤਰ੍ਹਾਂ ਪਰਫੋਰਮ ਕਰਦੀ ਆ। ਪਨੀਰੀ ਇਹਦੀ ਜਿਹੜੀ ਹੈਗੀ ਆ ਤੀਹ ਕੁ ਦਿਨ ਦੀ ਤੁਸੀਂ ਤਿਆਰ ਕਰਕੇ ਲਾ ਦੇਣੀ ਆ, ਵੱਡੀ ਪਨੀਰੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਤੀਹ ਕੁ ਦਿਨ ਦੀ, ਬੱਤੀ ਦਿਨ ਦੀ ਪਨੀਰੀ ਹੈ ਜਿਹੜੀ ਉਹ ਲਾ ਦਿਓ ਅਤੇ ਇੱਕ ਸੌ ਦਸ ਗਿਆਰਾਂ ਦਿਨ 'ਚ ਇਹ ਪੱਕ ਕੇ ਤੁਹਾਡੇ ਖੇਤ ਦੇ ਵਿੱਚ ਤਿਆਰ ਹੋ ਜੂਗੀ। ਅਤੇ ਪਾਣੀ ਤੁਹਾਨੂੰ ਪਤਾ ਹੀ ਹੈ ਕਿ ਪਾਣੀ ਇਹ ਜਿਹੜਾ ਆਪਾਂ ਬੜਾ ਇਹਨੂੰ ਰੋਕ ਰੋਕ ਕੇ ਲਾਉਣਾ ਹੁੰਦਾ ਕਿ ਪਾਣੀ ਦਸ ਪੰਦਰਾਂ ਦਿਨ ਪਹਿਲੇ ਆਪਾਂ ਖੜ੍ਹੇ ਰੱਖਣਾ ਨਦੀਨ ਕੰਟਰੋਲ ਕਰਨ ਵਾਸਤੇ, ਉਦੋਂ ਬਾਅਦ ਜਿਹੜਾ ਰੋਕ ਰੋਕ ਕੇ ਆਪਾਂ ਪਾਣੀ ਲਾਉਣਾ। ਬਹੁਤ ਵਧੀਆ ਜਿਹੜੇ ਜੁਡੀਸ਼ੀਅਸ ਯੂਜ਼ ਪਾਣੀ ਦੀ ਹੋਊਗੀ, ਇਹਦੇ ਨਾਲ ਪਾਣੀ ਦੀ ਬਚਤ ਹੋਊ ਅਤੇ ਯੂਰੀਆ ਦੀ ਬਚਤ ਹੋਊ, ਝਾੜ ਆਪਣਾ ਸ਼ਾਨਦਾਰ ਰਹੂਗਾ। ਬਹੁਤ ਵਧੀਆ ਜਿਹੜੀ ਸ਼ਾਨਦਾਰ ਕਿਸਮ ਜਿਹੜੀ ਪੀ ਆਰ ਇੱਕ ਸੌ ਬੱਤੀ ਨਵੀਂ ਰਿਲੀਜ਼ ਕੀਤੀ ਗਈ, ਇਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਆਏ ਸੀ, ਤਾਂ ਕਰਕੇ ਮੈਂ ਤੁਹਾਡੇ ਨਾਲ ਜਿਹੜੀ ਇਹ ਜਾਣਕਾਰੀ ਸਾਂਝੀ ਕਰਨੀ ਜ਼ਰੂਰੀ ਸਮਝੀ ਹੈ। ਕਿਸਾਨ ਮੇਲਿਆਂ 'ਤੇ ਤੁਸੀਂ ਪਹੁੰਚ ਕਰਕੇ ਜੇ ਬੀਜ ਮਿਲਦਾ ਥੋੜ੍ਹਾ ਥੋੜ੍ਹਾ ਲੈ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।